ਲਓ ਵੀ ਆਹ ਕਬੂਤਰ ਨੇ ਸਿਰਾ ਕਰਾਇਆ ਅੱਜ ਹੈ।
ਬਸ ਬਸ ਪੁੱਤ ਬਸ।
ਏ ਅੱਛਾ ਸ਼ਾਬਾਸ਼ ਓਏ ਜੀ ਓ ਜੀ।
ਆਇਆ ਆਇਆ।
ਇਹ ਬਾਜੀ ਤੇ ਛੱਡਿਆ ਦੇ ਜ਼ੋਰ ਲਾਉਂਦਾ, ਸਿਰਾ ਕਰਾਤਾ ਬਾਬੇ ਹੈ। ਰੂਹ ਖੁਸ਼ ਹੋ ਗਈ, ਭਾਵੇਂ ਭੈਣ ਚ ਘੰਟਾ ਕੀ ਫਿਰਿਆ, ਰੂਹ ਖੁਸ਼ ਕਰਤੀ। Kabootar ਡੋਟ ਕਾਮ ਆਪਣਾ ਨੀਲੇ ਦਾ ਪੋਤਿਆ, ਇਹ ਚੀਨਾ ਜਿਹਾ ਬਣਿਆ। ਜਿਹੜੀ ਆ ਗਰਮ ਕੀਤੀ ਸੀ ਕਬੂਤਰੀ, ਇਹ ਨਹੀਂ ਉੜਦੀ ਉੜਦੀ ਭਰਾਵਾ, ਇਹ ਸਾਡੀ ਮਾਤਾ ਦਾ ਮਾਲ ਹੀ ਆ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਸਾਰਿਆਂ ਨੂੰ ਦਿਲੋਂ ਸਤਿ ਸ੍ਰੀ ਅਕਾਲ ਆ। ਤੇ ਕਰਦੇ ਆ ਇਹਦੀ ਵੀਡੀਓ ਸਟਾਰਟ। ਤੇ ਸ਼ੀਲਾ ਵੀ ਆ ਗਿਆ ਤੇ ਬਣਾਉਂਦੇ ਆ ਕੰਮ। ਤੇ ਜਿਹੜੀ ਆ ਗਰਮ ਕੀਤੀ ਸੀ ਕਬੂਤਰੀ, ਇਹ ਨਹੀਂ ਉੜਦੀ ਉੜਦੀ ਭਰਾਵਾ, ਇਹ ਸਾਡੀ ਮਾਤਾ ਦਾ ਮਾਲ ਹੀ ਆ। ਲੋ ਬਾਬੇ, ਅੱਜ ਲੱਗੇ ਆ ਕਬੂਤਰ ਕੱਢਣ। ਕਬੂਤਰੀਆਂ ਕੱਲ ਜ਼ੋਰ ਲਾ ਆਈਆਂ, ਅੱਜ ਛੱਡਣੀਆਂ ਨਹੀਂ ਹੈਗੀਆਂ। ਦੇਖੀ ਦੇਖੀ, ਜਿਹੜੇ ਫੁੱਲ ਸਾਰ ਹੋਏ ਆ ਨਾ ਉਹੀ ਫੜੀ। ਹੋ ਗਿਆ ਸੈੱਟ?
ਹੋਰ ਹੋਰ
ਪੰਜ ਕੁ ਮਿੰਟ ਇਹਦੇ ਵਿੱਚ ਜਾਲ ਛੱਡ ਦਈਏ ਜਾਲ ਦੇ
ਗਰਮ ਜਿਹੀ ਹੋ ਜੂਗੀ,
ਆਹ ਨਾਲ ਛਤਰੀਆਂ ਤੇ ਮੈਂ ਕਿਹਾ ਪੈਰ ਲਾ ਲੈਣਗੇ ਕਰੀ।
ਛੱਡ ਦਿੰਦੇ ਆ, ਛੱਡ ਦੇ,
ਜਾਲ ਵੀ ਖੁੱਲ ਛੱਡ ਦੇ ਇਦਾਂ ਹੀ, ਕੋਈ ਨਹੀਂ।
ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਕੋਈ ਮਸਲਾ ਨਹੀਂ।
ਛਤਰੀ ਛੁਤਰੀ ਤੇ ਬਹਿਣ ਦਾ ਪਤਾ ਲੱਗ ਜੂ। ਮੈਂ ਇਹਨੂੰ ਵੀ ਛੱਡ ਦੇ। ਹੂੰ ਰੱਤਾ ਫੜ ਲਾ ਭਾਵੇਂ।
ਤੇ ਰਸਤਾ ਰਸਤਾ
ਕਲੀ ਦੇਖ ਇਹਦੀ ਆ ਗਈ ਪੂਰੀ,
ਬਸ ਮਾੜੀ ਹੀ ਰਹਿੰਦੀ ਹੈ, ਇੰਨਾ ਨਹੀਂ ਕੋਈ ਚੱਕਰ।
ਛੱਡ ਦੇ ਫਿਰ। ਹੈਗਾ ਦਾਣਾ
ਹਲਕਾ ਜਿਹਾ ਹੀ ਚਲੇਗਾ ਕਿਹੜਾ ਥਾਂ ਕਾਲੀ ਦੇ ਜੁੜ ਕੇ ਆਉਣਾ ਕਦੇ।
ਦੇ ਦੇ। ਕੀ ਕਰਦਾ ਦੇਖ ਬਿਨ
ਹੋਰ ਕਿਹੜਾ ਰਸਤਾ ਆ? ਆਹ ਵਾਲਾ ਰਸਤਾ ਨਾ,
ਬਹਿੰਦੇ ਨਹੀਂ ਸਾਲੇ। ਕਿਹੜਾ ਰੱਤਾ ਆ ਦੇਖ ਸਾ, ਇਹ ਰਹਿੰਦੇ ਰਹਿੰਦੇ।
ਆਹ ਰਸਤੇ ਦੀ ਗੱਲ ਕਰਦੇ ਹਾਂ। ਇਹ ਘੱਟ ਆ, ਇਹ ਘੱਟ।
ਦੂਜਾ ਫੜ ਇਹਦਾ, ਆਹ ਥੱਲੇ ਬੈਠਾ। ਸਰੀਰ ਸਰੂ ਸਹੀ ਆ ਦੇ ਤਾਂ
ਹੂੰ ਹੂੰ ਇਹ ਕਮਜ਼ੋਰ ਵੀ ਉੱਧਰ ਥੋੜਾ ਜਿਹਾ, ਕੋਈ ਕਮਜ਼ੋਰ ਵੀ ਆ।
ਇਹ ਹੈਂ। ਇਹ ਸ਼ੁਰੂ ਦੇ ਨਹੀਂ ਬਣੇ ਸਾਲੇ, ਇਹ ਕਬੂਤਰ ਬਣਦੇ ਹੀ ਨਹੀਂ ਇਹ ਦੋਨੇ ਇਦਾਂ ਦੇ ਆ। ਇਹ ਵੀ ਕੱਢ ਦੇ, ਚਾਰ ਹੋ ਗਏ।
ਇੱਕ ਰਹਿ ਗਿਆ, ਇੱਕ ਕੱਢਣਾ ਹੋਇਆ ਤੇ ਸੋਹਣਾ ਜਿਹਾ ਤਾਂ
ਹੂੰ ਸ਼ਾਹ ਕੱਢ ਲਾ, ਸ਼ਾਹ
ਕਿਆ
ਇੱਕ ਸ਼ਾਹ ਕੱਢ ਲਾ, ਇੱਕ ਆਹ ਕੱਢ ਨੀਲੇ ਦਾ।
ਉਹ ਹਾਂ ਨਹੀਂ ਦਾ ਆ ਸ਼ਾਹ ਤਾਂ ਏਦਾਂ ਆ।
ਇਹ ਵੀ ਰਹਿਣ ਦੇ ਫਿਰ, ਸ਼ਾਹ ਸ਼ਾਹ ਰਹਿਣ ਦੇ। ਨਹੀਂ ਨਹੀਂ ਰਹਿਣ ਦੇ, ਉਹ ਨੀਲਾ ਕੱਢ। ਹੋਰ ਕਬੂਤਰ ਆਹ ਝਾਪੀਆ ਵੀ ਦੇਖ ਲਈ, ਸਾਰ ਹੋ ਗਿਆ ਤਾਂ ਇਹਨੂੰ ਵੀ ਕੱਢ ਲਈ। ਨੀਲਾ ਕੰਪਨੀ, ਇਹ ਵੀ ਨੀਲੇ ਦਾ ਪੋਤਾ। ਸ਼ੱਕ ਹੋਰ
ਠੀਕ ਹੈ।
ਰਹਿੰਦਾ ਜੀ ਇਹਨੂੰ ਰਹਿਣ ਦੇ, ਆ ਕੱਢ ਦੇ, ਆਹ ਵਾਲਾ ਆਹ ਕੱਢ।
ਇਹ ਵਾਲਾ ਨਹੀਂ ਆ।
ਆਹ ਸਹੀ ਆ ਇਹ, ਛੱਡ ਇਹਨੂੰ ਵੀ।
ਬਹੁਤ ਆ।
ਬਾ ਬੜੇ ਆ, ਬੜੇ ਆ, ਬਸ ਛੇ ਹੋ ਗਏ।
ਲਓ ਇੱਕ ਦਾ।
ਦਸ ਕੁ ਮਿੰਟ ਬਹਿ ਲੈਂਦੇ ਇਹਨਾਂ ਨੂੰ, ਫੇਰ ਡਾਉਂਦੇ ਆ। ਚੱਲ ਵੀ ਇਹਨਾਂ ਨੂੰ ਡੋਨੇ ਆ ਹੁਣ, ਬਹੁਤ ਟਾਈਮ ਹੋ ਗਿਆ।
ਮੈਂ ਆ ਫੜ ਲਿਆ।
ਅੱਜ ਤੇ ਚੱਕ ਦੇ ਤਾਂ ਨੂੰ।
ਹਾਂ ਥੋੜਾ ਚੱਕਦਾ।
ਲੈ ਮੈਂ ਚੱਕਦਾ, ਤੂੰ ਡਾ।
ਚਲੋ ਬਲੰਦਰੋ ਬਾਹਰ। ਚਲੋ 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 ਮੇਰਾ ਸ਼ੇਰ, ਚਲੋ ਮੇਰਾ ਸ਼ੇਰ, ਚਲੋ ਮੇਰਾ ਸ਼ੇਰ, ਚੱਲ ਮੇਰਾ ਸ਼ੇਰ।
ਹੋ ਗਿਆ ਈ ਰੱਤਾ
ਗਿਆ। ਚਲੋ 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 ਚਲੋ।
ਹੈ ਸਰ ਪਾਗਲ ਜੇ।
ਛਤਰੀ ਉੱਚੀ ਆ। ਛਤਰੀ ਕੋ ਚੱਕਣਾ ਨਹੀਂ
ਹੈਂ, ਛਤਰੀ ਥੱਲੇ ਕਰ ਦੇ। ਹਾਂ ਹੁਣ ਛੱਡ, ਹੁਣ ਡਾ ਇਹਨਾਂ ਨੂੰ ਇੱਧਰੋਂ।
ਨੀਵੀਂ ਛਤਰੀ ਤੇ ਬਹਿਣਾ ਨਹੀਂ ਲੱਗਦਾ। ਚਲੋ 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 ਚਲੋ। ਤਾਂ ਨਹੀਂ ਆਉਣਾ। ਚਲੋ ਗਿਆ ਗਿਆ ਗਿਆ। ਹੋਰ ਗਿਆ।
ਦੋ ਗਏ ਦੋ, ਇਹ ਵੀ ਕੱਢ ਸਾਲਿਆਂ ਨੂੰ, ਕੱਢ ਕੱਢ ਇਹਨਾਂ ਨੂੰ ਜੱਦੀ।
Pigane ਸਾਰਿਆਂ ਨੂੰ। ਚੱਲ।
ਚਲੋ ਬਾਹਰ।
ਉਹ ਧੌਣ ਪਈ ਆ।
ਲੈ ਦੱਸ, ਇਹ ਅੰਨੇ ਹੀ ਹੋਏ ਖਰੇ ਤੇ ਪੂਰਾ ਜਾਲ ਖੁੱਲਾ, ਉਹ ਵੀ ਨੀ ਦੀਦਾ ਇਹਨਾਂ ਨੂੰ।
ਆ ਕੀ ਕੀਤਾ ਤੇ?
ਇਹ ਬਹੁਤ ਟਾਈਟ ਫਸਾਈ ਆ।
ਚੱਲ ਬਾਹਰ।
ਚੱਲ ਇੱਕ ਹੋਰ ਗਿਆ, ਇੱਕ ਹੋਰ ਗਿਆ।
ਆਤੇ ਨੂੰ ਤਾਂ ਪਹਿਲੇ ਮੌਤ ਪੈ ਜਾਣੀ ਹੈ।
ਇਹ ਮਲਾ ਪਹਿਲੇ ਮਰ ਜਾਣਾ ਇਹਨੇ। ਚੱਲ ਬਈ ਉਹ ਵੀ ਗਿਆ। ਆਹੀ ਛਤਰੀ ਲਾ ਦੇ ਇੱਕ ਲਿਆ ਕੇ ਬਾਹਰ ਛਿਲੇ, ਆਹੀ ਆਹੀ ਲਿਆ ਕੇ ਲਾ ਦੇ, ਉੱਥੇ ਲਾ ਦੇ ਉੱਤੇ। ਆਹੀ ਚੋਰਲੇ ਬੰਨੇ ਲਾ ਦੀ ਇੱਕ। ਲਓ ਵੀ ਬਾਬੇ ਛੇ Kabootar ਕੱਢਤੇ ਅੱਜ ਪਹਿਲੇ ਦਿਨ। ਦੋ ਉੜਦੇ ਆਹਾ ਤੇ ਇੱਕ ਉੜਦਾ ਰੱਤਾ।
ਵਾਹ ਕੀ ਓਏ, ਇਹਦਾ ਕੀ ਬਣਦਾ ਪਿਆ? ਪੈਰ ਦੇ ਕਿੱਦਾਂ ਲਮਕਾਏ ਉਹਨੇ। ਆ ਨੀਲਾ, ਨੀਲਾ ਡੋਟ ਕਾਮ ਆਪਣਾ ਨੀਲੇ ਦਾ ਪੋਤਿਆ, ਇਹ ਚੀਨਾ ਜਿਹਾ ਬਣਿਆ, ਗੁਲਾਬੀ ਟੂਸਿਆਂ ਵਾਲਾ। ਲਓ ਵੀ ਬਾਬੇ, ਤਿੰਨ ਚਾਰ ਤਾਂ ਬਹਿ ਗਏ ਆ ਧੜਕਦੇ ਧੁੜਕਦੇ। ਕਾਹ ਹੁਣ ਘਿਸਣ ਡਿਆ ਅੱਜ। ਇਹ ਵੀ ਤੰਗੇ ਹੀ ਆ ਸਾਲਾ, ਜ਼ੋਰ ਲਾਉਣ ਡਿਆ। ਦੂਜਾ ਕਿੱਥੇ ਗਿਆ? ਰੱਤੜ ਜਿਹਾ।
ਉਹ ਆ ਗਿਆ ਪਿੱਛੇ, ਆ ਦੇ ਆ ਦੇ ਆ ਦੇ।
ਆਹੋ, ਆ ਗਿਆ। ਮਰਦੇ ਹੀ ਫਿਰਦੇ ਅੱਜ ਤਾਂ। ਲੈ ਵੀ ਉੱਤੇ ਹੀ ਗਿਆ ਦੂਜੀ ਛਤਰੀ ਤੇ।
ਜੀ ਹੋ ਗਈ।
ਹਾਂ, ਉਹ ਕਿੱਥੇ ਗਿਆ ਹੁਣ? ਉਹ ਦੇਖ ਫਿਰਦਾ। ਸ਼ੀਲੇ, ਕਿੱਦਾਂ ਫਿਰ ਅੱਜ ਬਣਦੀ ਗੱਲ?
ਹਾਂ ਵਧੀਆ। ਹਾਂ ਹਾਂ,
ਇਹ ਲਾਹ ਤੇ ਕੱਢੀਏ ਹੋਰ।
ਪਹਿਲਾਂ ਤਾਂ ਨਹੀਂ ਆ,
ਔਰ ਪਹਿਲਾ ਦਿਨ ਤਾਂ ਇਦਾਂ ਹੀ ਆ ਕਬੂਤਰ, ਹਜੇ ਸੈੱਟ ਸੁੱਟ ਹੋਣ ਨੂੰ ਟਾਈਮ ਲਾਊਗੇ।
ਪਹਿਲਾਂ ਤਾਂ ਪਹਿਲਾਂ ਤਾਂ ਦੋ ਚਾਰ ਮਿੰਟ ਉੱਡਦੇ ਹੁੰਦੇ ਆ, ਦੋ ਮਿੰਟ।
ਹਾਂ, ਮੈਂ ਫੇਰ ਵੀ ਲਾਈ ਜਾਂਦੇ, ਪੰਦਰਾਂ ਵੀਹ ਵੀਹ ਮਿੰਟ ਲਾ ਗਏ ਆ, ਹੌਲੀ ਹੌਲੀ ਸੈੱਟ ਹੋਣਗੇ। ਬੈਰੀ ਵੀ ਇੱਕ ਵਾਰੀ ਗੇੜਾ ਮਾਰ ਗਈ ਬਾਬੇ, ਉਹ ਲੰਘ ਗਈ ਸਿੱਧੀ, ਪਈ ਪੂਈ ਨਹੀਂ, ਬੱਚਾ ਜਿਹਾ ਸੀ।
ਬਹਿ ਗਿਆ ਹੁਣ ਤਾਂ।
ਹੁਣ ਤਾਂ ਬਹੂਗਾ।
ਬਹਿ ਜਾ ਪੁੱਤ ਓਏ, ਬਹਿ ਜਾ ਬਹਿ ਜਾ, ਆਇਆ ਆਇਆ।
ਦੇਖ, ਇਹ ਬਾਜੀ ਤੇ ਛੱਡਿਆ ਦੇ ਜ਼ੋਰ ਲਾਉਂਦਾ। ਉਹ ਸਪੇਦੇ ਤੇ ਨਾ ਜਾਈ ਪਤੰਦਰਾ।
ਇਹ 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 ਕਿਹਦਾ ਹੈ ਗੋਪੀ? ਨੀਲਾ
ਲੋ ਵੀ ਬਾਬਿਓ, ਬਾਲਾ ਹੀ ਕਬੂਤਰ ਘਸਦਾ ਪਿਆ ਹੁਣ, ਘੱਟੋ ਘੱਟ ਘੰਟਾ ਹੋ ਗਿਆ ਇਹਨੂੰ ਇਦਾਂ ਹੀ ਲਿਫਦੇ ਨੂੰ। ਕਹਿੰਦੇ ਵੀ ਜਿਨ੍ਹਾਂ ਦੇ ਹੁੰਦੀ ਅਣਖ ਨਾ ਖੂਨ 'ਚ, ਉਹ ਵਿਚਾਰੇ ਪਹਿਲਾਂ ਹੀ ਦੱਸ ਦਿੰਦੇ ਆ। ਅੱਜ ਪਹਿਲਾ ਦਿਨ ਆ ਇਹਦਾ, ਮਰਦਾ ਹੀ ਫਿਰਦਾ। ਕਿੱਧਰ ਗਿਆ? ਆ ਗਿਆ ਬਈ। ਨਹੀਂ ਮੰਨਦਾ, ਨਹੀਂ ਮੰਨਦਾ।
ਆਉਣਾ ਪਊਗਾ। ਆਇਆ, ਬਹਿ ਜਾ ਬਹਿ ਜਾ।
ਐ ਚ ਛਤਰੀ ਨੂੰ ਮੂੰਹ ਹੀ ਨਹੀਂ ਕਰਦਾ। ਪੂਰੀ ਚੱਸ ਕਰਾਉਣ ਡਿਆ ਕਬੂਤਰ। ਇਹ ਇਹ ਆ ਗਿਆ, ਆ ਜਾ ਆ ਜਾ ਆ ਜਾ।
ਇਹ ਨਾ ਛਤਰੀ ਤੇ ਤੈਨੂੰ ਮੈਂ ਦੱਸਾਂ ਹੁਣ, ਬਹਿਣਾ ਛਤਰੀ ਤੇ ਹੀ ਆ।
ਹੈ
ਆ ਗਿਆ ਆ ਗਿਆ।
ਆਇਆ ਆਇਆ, ਇਹ ਨਹੀਂ ਵੀ ਬਹਿੰਦਾ ਇਹ ਹੈ, ਇਹ ਨਹੀਂ ਬਹਿੰਦਾ, ਇਹ ਉੱਚਾ ਹੋ ਗਿਆ।
ਹੈਂ?
ਬਾਬੇ ਪੂਰਾ ਜ਼ੋਰ ਲਾ ਛੜਿਆ ਕਬੂਤਰ ਨੇ ਵੀ, ਮਨ ਖੁਸ਼ ਕਰਤਾ ਅੱਜ।
ਬਾਜੀ ਤੇ ਲੜਦੇ ਹੁੰਦੇ ਕਬੂਤਰ।
ਹੈ ਮੈਂ ਕਿਹਾ ਛੀਲੇ ਐਂਡ ਤੇ ਪੂਰਾ ਵਧੀਆ ਬਾਜੀ ਦਿਖਾਊਗਾ ਕਬੂਤਰ, ਤੈਨੂੰ ਦੱਸ ਦਿੱਤਾ।
ਇਹਦਾ ਇਹਦਾ ਪਹਿਲਾਂ ਹੀ ਲੈ ਪਾਉਂਦੇ ਆ, ਪਹਿਲੇ ਦਿਨ ਹੀ।
ਇਹ ਪਹਿਲਾ ਦਿਨ ਆ ਤੇ ਘੰ ਅੱਧਾ ਘੰਟੇ ਤੋਂ ਉੱਤੇ ਹੀ ਹੋ ਗਿਆ ਹੋਣਾ ਮੇਰੇ ਹਿਸਾਬ ਨਾਲ, ਘੰਟੇ ਕੁ ਦੇ ਲਗਭਗ ਹੈਗਾ। ਤੇ ਕਬੂਤਰ ਚੀੜ ਦਿਖਾਉਂਦਾ ਪਿਆ, ਕਬੂਤਰ ਐਡਾ ਤਗੜਾ ਵੀ ਨਹੀਂ, ਥੱਲੇ ਹੌਲੀ ਹੌਲੀ ਬਣੂਗਾ ਹੁਣ। ਆ ਹੋ ਗਿਆ, ਘਰਾਂ ਦੇ ਵਿੱਚੋਂ ਨਿਕਲਦਾ ਲੋਕਾਂ ਦੇ। ਆ ਗਿਆ ਫਿਰ, ਇਹ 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 ਆ ਗਿਆ, ਆ ਗਿਆ, ਆ ਗਿਆ। ਇਹ ਨਹੀਂ ਬਹਿੰਦਾ ਸ਼ੀਲੇ ਅਜੇ ਵੀ। ਓਏ
ਇਹ ਦਿਨ ਮੁੜ ਕੇ ਹਾਂ ਹੈਂ
ਕਿੱਧਰ ਗਿਆ? ਨਿਕਲਿਆ ਨਹੀਂ। ਉਹ ਆ ਗਿਆ, ਆ ਗਿਆ, ਆ ਗਿਆ। ਹੁਣ ਬੈਠੂ ਮੇਰੇ ਹਿਸਾਬ ਨਾਲ, ਬੈਠੂ ਹੁਣ। ਇਹ ਹਜੇ ਹਜੇ ਵੀ ਨਹੀਂ ਵਹਿੰਦਾ ਬਈ। ਆ ਸਫੇਦੇ ਤੇ ਨਾ ਚੱਲ ਜੇ ਹੁਣ।
ਨਹੀਂ ਜਾਂਦਾ ਇੱਥੇ ਤੇ ਨਹੀਂ ਜਾਣਾ, ਛਤਰੀ ਤੇ ਬਹਿਣਾ।
ਉਹਨੂੰ ਬਹਿਣ ਦਾ ਹੀ ਭੁੱਲ ਗਿਆ ਮੈਨੂੰ ਲੱਗਦਾ।
ਹੈਂ?
ਨਾ ਉਹ ਛਤਰੀ ਤੇ ਪੈਰ ਕੱਢਦਾ, ਨਾ ਉਹ ਬਾਹਰ ਕਿਤੇ ਉੱਦੇ ਬਾਹਰ ਲਿਟੀ ਜਾਂਦਾ ਹੈ।
ਉੱਥੇ ਜਾ ਕੇ ਉੱਚਾ ਹੋ ਜਾਂਦਾ, ਉੱਥੇ ਜਾ ਕੇ ਉੱਚਾ ਹੋ ਜਾਂਦਾ।
ਆ ਉੱਥੇ ਉੱਚਾ ਹੋ ਜਾਂਦਾ ਘਰਾਂ ਦੇ ਲਾਗੇ ਜਾ ਕੇ। ਚੀਲੇ ਕੀ ਸਮਾਚਾਰ ਹੈ?
ਨਹੀਂ, ਵਧੀਆ ਵਧੀਆ, ਐਨ ਵਧੀਆ ਬਾਬੇ ਆ।
ਮੈਨੂੰ ਲੱਗਦਾ ਤਾਂ ਸੈੱਟ ਬੈਠੂ, ਨਵਾਂ ਜੋੜਾ ਸੀ ਤੇ ਪੱਠੀ ਰੋਕੀ ਸੀ ਆਪਾਂ, ਜਿਹੜਾ ਡੰਡਿਆਂ ਵਾਲਾ ਕਬੂਤਰ ਆਪਣਾ, ਉਹਦੀ ਭੈਣ ਸਗੀ ਤੇ ਉਹਦਾ ਪੋਤਿਆ ਗਾਂ।
ਹੋਰ ਹੋਰ ਸਹੀ ਆ ਕੋਈ।
ਇਹ ਨਹੀਂ ਬਹਿੰਦਾ, ਇਹ ਨਹੀਂ ਬਹਿੰਦਾ। ਓਏ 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 ਓਏ
ਕਰਦਾ ਹੀ ਮੈਂ ਗੋਪੀ, ਮੈਂ ਦੱਸਿਆ ਨੂੰ ਉਹਨੂੰ ਪਤਾ ਹੁੰਦਾ ਹੈ।
ਹੈਂ ਹੋ ਗਿਆ ਫੇ ਸਿਰਾ ਕਰਾਤਾ ਬਾਬੇ ਹੈ। ਰੂਹ ਖੁਸ਼ ਹੋ ਗਈ, ਭਾਵੇਂ ਭੈਣ ਚ ਘੰਟਾ ਕੀ ਫਿਰਿਆ, ਰੂਹ ਖੁਸ਼ ਕਰਤੀ ਕਬੂਤਰ ਨੇ ਆਦੇ।
ਹੈਗਾ ਵਧੀਆ ਲੈ ਵਿੱਚੋਂ ਲੰਘਦਾ ਹੋ ਜਾਈ ਜਾਵੇ ਛਤਰੀਆਂ ਦੇ।
ਛਤਰੀਆਂ ਦੇ ਵਿੱਚੋਂ ਲੰਘ ਜਾਂਦਾ। ਇਹ ਉਹ ਵੜ ਗਿਆ ਸਫੇਦੇ, ਫੇਰ ਆ ਗਿਆ।
ਇੱਥੇ
ਓਹੋ ਜਾਊ ਜਾਊ ਜਾਊ, ਨਹੀਂ ਨਿਕਲ ਗਿਆ। ਆ ਗਿਆ ਵੀ, ਇਹ ਆ ਚੱਕੋ, ਹੁਣ ਬੈਠੂ।
ਵਧੀਆ ਹੁੰਦਾ ਨਹੀਂ ਹੁੰਦੇ।
ਅਜੇ ਵੀ ਨਹੀਂ ਬਹਿੰਦਾ,
ਮੈਨੂੰ ਲੱਗਦਾ ਚੱਕੀ ਲੈ ਕੇ ਆਉਣਾ ਥੱਲੇ।
ਚੱਕ ਕੇ ਲਿਆਉਣਾ ਪੈਣਾ ਇਹ। ਇਹ ਬਾਹਲੇ ਚੀੜੇ ਆ ਕਬੂਤਰ ਇਹ। ਇਹ ਆ ਗਿਆ
ਬਹਿਣਾ ਹੁਣ ਵੀ ਨਹੀਂ ਗਾ,
ਹੈ ਬੈਠੂ ਮੈਂ ਕਹਿੰਦਾ।
ਨਹੀਂ ਬਹਿਣਾ।
ਅੱਜ ਅੱਧਾ ਵਲੌਗ ਤਾਂ ਇਹਦੇ ਨਾਂ ਤੇ ਹੀ ਆ। ਉਹ ਕਬੂਤਰ ਨੇ ਯਾਰ ਬਹੁਤ ਵਧੀਆ ਕਰਾਇਆ, ਤੁਸੀਂ ਵੀ ਦੇਖੋ ਨਾਲੇ ਵੀ ਕਬੂਤਰ ਕਿੰਨਾ ਵਧੀਆ ਉੱਡਦਾ ਪਿਆ, ਪੂਰਾ ਜ਼ੋਰ ਲਾਇਆ ਕਬੂਤਰ ਨੇ। ਹੈਂ ਸ਼ੀਲੇ ਇਦਾਂ ਹੀ ਬਾਜੀ 'ਚ ਬਿਠਾਊ ਤੈਨੂੰ ਸ਼ਾਮਾਂ ਨੂੰ।
ਆ ਗਿਆ।
ਹੈਂ
ਸਹੀ ਗੱਲ ਆ,
ਛੱਡਣਾ ਵੀ ਚੰਗੀ ਤਗੜੀ ਜੀ ਬਾਜੀ 'ਚ ਆਏ ਜੇ ਬਚਿਆ ਰਿਹਾ ਬਾਬੇ ਦੀ ਕਿਰਪਾ ਨਾਲ ਤਾਂ। ਏ ਅੱਛਾ ਵਾਸ਼ ਓਏ ਜੀ ਓ ਜੀ,
ਸਹੀ ਆ।
ਹਨਾ ਪੂਰਾ ਜ਼ੋਰ ਲਾਇਆ ਹੀਲੇ ਪੈਂ ਚ। ਮੈਂ ਬਾਹਰ ਨਹੀਂ ਪੈਰ ਕੱਢੇ ਕਬੂਤਰ ਨੇ, ਦੇ ਲਾ
ਨਹੀਂ, ਬਾਹਰ ਨਹੀਂ ਕੱਢੇ, ਬਾਹਰ ਕਰਦਾ ਨਹੀਂ, ਇੱਥੇ ਬਹਿਣ ਬਹਿਣ ਕਰਦਾ ਆ
ਬਹਿਣ ਛਤਰੀ ਦੇ ਕਰਦਾ ਸੀਗਾ। ਇਹ ਆਹ ਬਹਿ ਗਿਆ ਵੀ ਆ।
ਬੈਠਾ ਰਹਿਣ ਦੇ।
ਨਾ ਨਾ ਹੁਣ ਨਹੀਂ ਛੇੜਨਾ। ਲੋ ਵੀ ਅੱਜ ਸ਼ੀਲਾ ਡੱਕਣ ਲੱਗਾ ਪਹਿਲੇ ਦਿਨ ਕਬੂਤਰ, ਦੇਖਦੇ ਆ ਡੱਕ ਲੈਂਦਾ ਕਿ ਨਹੀਂ। ਉਹ ਫੇਰ ਡਾਤਾ ਉਹਨੇ ਪਤੰਦਰ ਨੇ, ਅੱਗੇ ਮਹਾ ਬੈਠਾ ਹੀ ਬੈਂਚੋ ਹੈ। ਹੁਣ ਦੂਜੀ ਛਤਰੀ ਉਰੇ ਆ ਗਏ ਸਾਰੇ, ਇੱਧਰ ਨੂੰ ਆ ਗਏ। ਚੱਲ ਕਰਦੇ ਨੀ ਵੀ ਫੇਰ ਉਰਾਂ ਨੂੰ ਆ ਗਿਆ। ਆ ਦੇਖੀ ਮੈਂ ਇੱਕ ਮਿੰਟ ਚ ਡੱਕ ਕੇ ਦਿਖਾਉਣਾ ਤੈਨੂੰ।
ਆ ਜਾ।
ਲੈ ਦੇਖੀ ਪਹਿਲੀ ਵਾਰ ਡੱਕੂਗਾ, ਲੈ ਬਣਾ ਵੀਡੀਓ ਆ ਜਾ।
ਲਓ ਜੀ, ਇਹ ਦੇਖ ਲਓ ਹੁਣ ਕਾਰਾਗਰੀ ਕੀ ਕਰਦਾ ਆ, ਦੇਖਦੇ ਆ। ਨਾ ਨਾ, ਚੱਲ ਚੱਲ ਹੁਣ, ਚਲੋ ਚਲੋ ਹੁਣ।
ਉਹ ਨਹੀਂ, ਉਹ ਪੰਗਾ ਲੈ ਲਿਆ।
ਕਾਹਦਾ ਪੰਗਾ ਲਿਆ? ਬਹਿਲਾਂ ਤੇ ਬਹਿਲਾਂ ਦੇ ਇਹਨੂੰ ਵੀ। ਉਹ ਕੱਲੀ ਤੇ ਬਹਿੰਦਾ ਏ। ਓਏ, ਕੀ ਚੱਕਰ ਇਹਨੂੰ? ਚਲੋ ਜੀ, ਲੱਗੇ ਸ਼ੂ ਮਰਤ ਹੁਣ। ਲਓ ਜੀ, ਗੋਪੀ ਉਸਤਾਦ ਤੋਂ ਵੀ ਉੜ ਗਏ ਦੋ ਹੋਰ। ਉੱਡਣੇ ਇਹ ਵੀ ਦੋ ਆ, ਬਣਨੇ ਇਹ ਵੀ ਨਹੀਂ ਵਿੱਚ। ਧੌਣ ਧੂਣ ਨਾ ਲਾਂਦੀ, ਬਾਕੀ ਕੋਈ ਗੱਲ ਨਹੀਂ। ਲਓ ਜੀ, ਦੋ ਹੋਰ ਉਡਾਤੇ ਆ।
ਆ ਛਤਰੀ ਫੁੱਦੂ ਜੀ ਆ ਯਾਰ,
ਛਤਰੀਆਂ ਮੇਰੇ ਵਾਲੀ ਵੀ ਇਹੀ ਸੀ।
ਐਵੇਂ ਤੂੰ ਉਹ ਸੀ ਤੇਰੇ ਕੋਲ
ਲਓ ਜੀ, ਜਿਹੜਾ ਵੱਧ ਉੜਿਆ ਇਹ ਕਬੂਤਰ, ਉਹਨੂੰ ਲੱਗਾ ਡੱਕਣ। ਹੁਣ ਦੇਖਦੇ ਕੀ ਕਰਦਾ ਇਹ ਵੀ ਹੁਣ। ਇਹ ਤਾਂ ਗਿਆ ਅੰਦਰ।
ਇੱਕ ਤਾਂ ਰੱਖ ਲਿਆ ਹੀ।
ਚਾਰ ਛੋਲੋ ਤੇ ਹੋ ਗਏ ਚਾਰ। ਉਹ ਚਾਰ ਜਿਹੜੇ ਛੋਲੋ ਤੇ ਹੋ ਗਏ, ਛੋਲੋ ਮਾਰਦੇ ਆ।
ਚਾਰ ਆਉਂਗੇ ਹੁਣ ਹੌਲੀ ਹੌਲੀ।
ਉਹ ਜਾਂਦਾ ਤਾਂ ਮਿੰਟੋ ਮਿੰਟੀ ਉੱਤੇ ਨੂੰ ਉਹ।
ਲਓ ਵੀ ਆਹ ਕਬੂਤਰ ਨੇ ਸਿਰਾ ਕਰਾਇਆ ਅੱਜ। ਹੈ
ਬਸ ਬਸ ਪੁੱਤ ਬਸ।
ਪਰ ਹੋਈ ਪੱਲਾ ਖੋਲੀ। ਹੂੰ, ਹਜੇ ਕਲੀ ਆਉਣ ਡਈ ਆ ਨਾ ਮਾੜੀ ਮਾੜੀ, ਪੂਰੀ ਆਈ ਨਹੀਂ। ਕੱਢ ਲਿਆ ਇਹਨੂੰ, ਚੱਲ ਛੱਡ ਦੇ ਫੇ, ਕਰ ਲਓ ਜੋ ਕਰਨਾ ਇਹਦਾ। ਆ ਕੜਾਕੇ ਕੱਢੀ ਜਾਂਦਾ ਪੈਰਾਂ ਦੇ। ਹੈ, ਪੂਛ ਦਾ ਵੀ ਕੱਢ,
ਪੂਛ ਪੂਛ ਦਾ ਨਹੀਂ ਕੱਢਣਾ।
ਪੂਛ ਫੜ ਇਦਾਂ ਹੌਲੀ ਤਣੀ ਫੜ ਪੂਛ।
ਮੈਂ ਤੇ ਉਹ ਪੂਛ ਦੀ ਕੱਟਣੀ ਰਹਿਣ ਦੇ।
ਮੈਂ ਆ ਦੇਖ, ਛੱਡ, ਐਦਾਂ ਫੜ ਕੇ ਨਾ ਬਸ, ਐਦਾਂ ਨਹੀਂ ਪੱਟ ਹੁੰਦੀ।
ਬਸ ਭਾਵੇਂ ਪੂਛ ਨਾ ਪੜਦੀ। ਯਾਰ ਉਹ ਹੋਰ ਦੂਜਾ ਦੂਜਾ
ਐਦਾਂ ਆਉਂਦੇ ਨਾਲ ਨਹੀਂ ਪੰਗਾ ਲੈਣਾ ਕੁਛ ਵੀ। ਇਹ ਘੱਟੋ ਘੱਟ ਇਹਨੂੰ ਦਸ ਪੰਦਰਾਂ ਮਿੰਟ ਹੋ ਗਏ ਬੈਠੇ ਨੂੰ, ਤਾਂ ਅਸੀਂ ਪੰਗਾ ਲਿਆ ਇਹਨਾਂ।
ਦੂਜਾ ਕਿੱਥੇ ਆ ਆਪਣਾ?
ਹੈਂ, ਉਹ ਅੰਦਰ ਹੀ ਆ ਸਾਰਾ ਕੁਝ। ਕਿੱਦਾਂ ਕਿੱਦਾਂ ਕਰਦੇ ਆ ਆਪਾਂ ਕਬੂਤਰ ਬੈਠੇ ਨੂੰ, ਲਾਈਵ ਚੱਲੂ ਕੰਮ ਸਾਰਾ ਕੁਛ ਹੀ। ਕਿੱਥੇ ਗਿਆ ਧਾਗਾ ਜਿਹਾ ਉਹ?
ਇਹ ਧਾਗਾ ਨਹੀਂ, ਧਾਗਾ ਤਾਂ ਬਾਅਦ ਚ ਖੇਡਦੇ ਆ, ਦੂਜਾ ਕਹਿੰਦਾ ਮੈਂ ਗੁੜ।
ਹਾਂ, ਕੀ ਭਾਲਦਾ ਵੇ? ਗੁੜ ਆ ਦੇ,
ਧਾਗਾ ਲਾਉਣਾ
ਗੁੜ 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 ਕਿੱਥੇ ਗਿਆ ਯਾਰ?
ਇਹ ਤਾਂ ਲੋੜ ਨਹੀਂ ਇਹਦੀ, ਧਾਗੇ ਤਾਂ ਲੋੜ ਹੀ ਨਹੀਂ ਇਹਦੇ।
ਹੈਂ, ਰਹਿਣ ਦੇ ਧਾਗਾ ਕੀ ਫਿਰ ਰੱਸੀ।
ਅਜਾ ਪਹਿਲਾ ਦਿਨ ਦੀ ਪਹਿਲੇ ਧਾਗਾ ਦੇਈ ਜਾਂਦੇ।
ਆਹ ਲਓ ਗੁੜ ਵੀ, ਆਹ ਰਹਿਣ ਦੇ, ਗੁੜ ਬਣਾਇਆ ਹੋਇਆ ਤੇ ਆਹ ਲਓ,
ਕਿੱਧਰ ਕਰਨਾ ਦੂਜਾ?
ਆਹ ਜਾਲੀ ਛੱਡ ਦੇ। ਤੇ ਲੋ ਵੀ ਬਾਬਿਓ, ਅੱਜ ਦੀ ਵੀਡੀਓ ਕਰਦੇ ਆ ਐਂਡ, ਤੇ ਨਵੇਂ ਬੱਚਿਆਂ ਦਾ ਕਰ ਲਓ ਸ਼ੌਂਕ, ਤੇ ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਅਗਲੀ ਵੀਡੀਓ ਆਪਾਂ ਕਿਸ ਨੁਕਤੇ ਤੇ ਬਣਾਈਏ। ਅੱਜ ਸਿਰਫ ਕਬੂਤਰ ਡਾਂ ਡੂਨ 'ਚ ਹੀ ਸੀ ਤੇ ਕਬੂਤਰਾਂ ਦਾ ਪਾਣੀ ਪੂਣੀ ਲਿਆਂਦਾ, ਉਹ ਆਊਗਾ ਅਗਲੀ ਵੀਡੀਓ ਦੇ ਵਿੱਚ।